punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਮਾਝਾ, ਮਾਲਵਾ, ਦੁਆਬਾ, ਪੰਜਾਬ ਦੇ ਹਰ ਜ਼ਿਲ੍ਹੇ ਦੇ ਮੌਸਮ ਦੀ ਜਾਣਕਾਰੀ ਸ਼ੇਅਰ ਕਰਾਂਗੇ। ਅਗਸਤ 16 ਤੋਂ ਲੈ ਕੇ 25 ਤਰੀਕ ਤੱਕ ਕਿਸ ਤਰ੍ਹਾਂ ਮੌਸਮ ਰਹੇਗਾ, ਉਸ ਦੀ ਜਾਣਕਾਰੀ ਸ਼ੇਅਰ ਕਰਾਂਗੇ। 16 ਤਰੀਕ ਰਾਤ ਦੇ ਟਾਈਮ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਸਕਦਾ ਆ? ਪੰਜਾਬ ਦੇ ਜ਼ਿਲ੍ਹੇ ਜਿੱਥੇ 16 ਤਰੀਕ ਰਾਤ ਦੇ ਟਾਈਮ ਬਾਰਿਸ਼ ਹੋ ਸਕਦੀ ਆ, ਉਹ ਹੋਣਗੇ ਬਠਿੰਡਾ, ਮੁਕਤਸਰ, ਸੰਗਰੂਰ ਅਤੇ ਬਰਨਾਲਾ। ਹੁਣ ਨਜ਼ਰ ਮਾਰਦੇ ਹਾਂ ਬਾਕੀ ਜ਼ਿਲ੍ਹਿਆਂ ਉੱਤੇ ਅਗਲੇ ਹਫ਼ਤੇ ਕਿਸ ਤਰ੍ਹਾਂ ਮੌਸਮ ਰਹੇਗਾ। 20 ਤਰੀਕ ਨੂੰ ਫਾਜ਼ਿਲਕਾ ਦੇ ਵਿੱਚ ਸਵੇਰੇ 3-4 ਵਜੇ ਤੋਂ ਲੈ ਕੇ 5-6 ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ ਅਤੇ ਉਸ ਤੋਂ ਬਾਅਦ 10-11 ਵਜੇ ਤੱਕ ਵੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। ਫਾਜ਼ਿਲਕਾ ਇਲਾਕੇ ਦੇ ਵਿੱਚ 21 ਤਰੀਕ ਨੂੰ ਸਵੇਰੇ 4-5 ਵਜੇ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ, ਜੋ ਕਿ 7-8 ਵਜੇ ਤੱਕ ਮੀਂਹ ਪੈਂਦਾ ਰਹੇਗਾ। 19 ਤਰੀਕ ਨੂੰ ludhiana ਦੇ ਵਿੱਚ ਸਵੇਰੇ 4 ਤੋਂ ਲੈ ਕੇ ਸ਼ਾਮ ਦੇ 4-5 ਵਜੇ ਤੱਕ ਲਗਾਤਾਰ ਮੀਂਹ ਪੈਣ ਦੀ ਸੰਭਾਵਨਾ ਹੋਵੇਗੀ ਤੇ ਇਸੇ ਤਰ੍ਹਾਂ ਹੀ 20 ਤਰੀਕ ਨੂੰ ludhiana ਦੇ ਵਿੱਚ ਕੜਾਕੇਦਾਰ ਬਾਰਿਸ਼ ਹੋਣ ਦੀ ਸੰਭਾਵਨਾ, ਸਵੇਰੇ 6 ਤੋਂ ਲੈ ਕੇ ਦੁਪਹਿਰ ਦੇ 12-1 ਵਜੇ ਤੱਕ ਮੋਲੇਧਾਰ ਮੀਂਹ ਹੋਵੇਗਾ। ਵੱਧ ਤੋਂ ਵੱਧ ਟੈਂਪਰੇਚਰ 32 ਡਿਗਰੀ ਤੇ ਸਵੇਰ ਦੇ ਟਾਈਮ ਹਨੇਰੀ ਤੇ ਨਾਲ 26 ਡਿਗਰੀ ਟੈਂਪਰੇਚਰ ਰਹੇਗਾ। ਸੰਗਰੂਰ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ 20 ਤਰੀਕ ਨੂੰ ਸਵੇਰੇ 4 ਤੋਂ ਲੈ ਕੇ 10-11 ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ ਹੋਵੇਗੀ ਤੇ ਦਿਨ ਭਰ ਸੰਘਣੇ ਬੱਦਲ ਰਹਿਣਗੇ। ਰੂਪਨਗਰ 19 ਤਰੀਕ ਨੂੰ ਸਵੇਰੇ 4-5 ਵਜੇ ਬਾਰਿਸ਼ ਹੋਣ ਦੀ ਸੰਭਾਵਨਾ ਰਹੇਗੀ, ਜੋ ਕਿ 7-8 ਵਜੇ ਤੱਕ ਲਗਾਤਾਰ ਬਾਰਿਸ਼ ਹੋਣ ਦੀ ਸੰਭਾਵਨਾ ਤੇ ਦਿਨ ਭਰ ਸੰਘਣੇ ਬੱਦਲ ਰਹਿਣਗੇ। ਮਲੇਰਕੋਟਲਾ ਸਵੇਰੇ 5 ਤੋਂ ਲੈ ਕੇ ਦੁਪਹਿਰ ਦੇ 12-1 ਵਜੇ ਤੱਕ ਮੋਲੇਧਾਰ ਮੀਂਹ ਪੈਣ ਦੀ ਸੰਭਾਵਨਾ 20 ਤਰੀਕ ਨੂੰ ਹੋਵੇਗੀ। ਪਟਿਆਲਾ ਦੇ ਵਿੱਚ 20 ਤਰੀਕ ਨੂੰ ਸਵੇਰੇ 3-4 ਵਜੇ ਤੋਂ ਲੈ ਕੇ 9-10 ਵਜੇ ਤੱਕ ਮੋਲੇਧਾਰ ਮੀਂਹ ਆਉਣ ਦੀ ਸੰਭਾਵਨਾ ਤੇ ਦਿਨ ਭਰ ਸੰਘਣੇ ਬੱਦਲ ਰਹਿਣਗੇ। ਜਲੰਧਰ ਦੇ ਵਿੱਚ 18 ਤਰੀਕ ਰਾਤ ਦੇ ਟਾਈਮ ਤੇ 19 ਸਵੇਰ ਦੇ ਟਾਈਮ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਸਵੇਰ ਦੇ ਟਾਈਮ 3-4 ਵਜੇ ਬਾਰਿਸ਼, ਜੋ ਕਿ 10-11 ਵਜੇ ਤੱਕ ਹਲਕੀ ਤੋਂ ਦਰਮਿਆਨੀ ਬਾਰਿਸ਼ ਹੁੰਦੀ ਰਹੇਗੀ। ਇਸੇ ਤਰ੍ਹਾਂ ਹੀ 20 ਤਰੀਕ ਨੂੰ ਸਵੇਰ ਦੇ ਟਾਈਮ ਵੀ ਹਲਕੀ ਤੋਂ ਦਰਮਿਆਨੀ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਜਲੰਧਰ ਦੇ ਵਿੱਚ ਹੋ ਸਕਦੀ ਆ। ਨਵਾਂ ਸ਼ਹਿਰ ਉੱਤੇ ਨਜ਼ਰ ਮਾਰੀਏ ਤਾਂ ਮੋਲੇਧਾਰ ਮੀਂਹ ਆਉਣ ਦੀ ਸੰਭਾਵਨਾ ਸਵੇਰੇ 5 ਤੋਂ ਲੈ ਕੇ 19 ਤਰੀਕ ਨੂੰ ਦੁਪਹਿਰ ਦੇ 12-1 ਵਜੇ ਤੱਕ ਰਹੇਗੀ। ਨਵਾਂ ਸ਼ਹਿਰ 20 ਤਰੀਕ ਨੂੰ ਸਵੇਰੇ 6 ਤੋਂ ਲੈ ਕੇ 2-3 ਵਜੇ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਆ। ਅੰਮ੍ਰਿਤਸਰ ਸਵੇਰੇ 20 ਤਰੀਕ ਨੂੰ 4-5 ਵਜੇ ਬਾਰਿਸ਼ ਹੋਣ ਦੀ ਸੰਭਾਵਨਾ ਤੇ 7-8 ਵਜੇ ਤੱਕ ਮੀਂਹ ਹੋਵੇਗਾ। ਤਰਨਤਾਰਨ ਸਾਹਿਬ ਸਵੇਰੇ 5 ਤੋਂ ਲੈ ਕੇ 8-9 ਵਜੇ ਤੱਕ 20 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ 19 ਤਰੀਕ ਨੂੰ 8 ਤੋਂ ਲੈ ਕੇ ਦੁਪਹਿਰ ਦੇ 12-1 ਵਜੇ ਤੱਕ ਮੋਲੇਧਾਰ ਮੀਂਹ ਪੈਣ ਦੀ ਸੰਭਾਵਨਾ ਤੇ ਨਾਲ 26 ਤੋਂ 27 ਡਿਗਰੀ ਟੈਂਪਰੇਚਰ ਬਣਿਆ ਰਹੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਬੈਲ ਆਈਕਨ ਉੱਤੇ ਕਲਿੱਕ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਚੱਲਦਾ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ।